ਓਏ ਆ ਜਾ ਹੁਣ, ਤੁਰਪਾ ਪੈਰ ਨਹੀਂ ਪੜਦਾ।
ਆਈ ਤਾਂ ਜਾਂਦਾ ਉਸਤਾਦ ਯਾਰ।
ਆਈ ਨਾ ਆ, ਤੇਰੇ ਕਰਕੇ ਪਹਿਲਾਂ ਠੇਕੇਦਾਰ ਨੇ ਭਜਾਤਾ ਆਪਾਂ ਨੂੰ।
ਲੈ ਨਿਕਲਦਾ ਤਾਂ ਤੂੰ ਨਹੀਂ ਘਰੋਂ, ਮੈਂ ਤਾਂ ਤੇਰੇ ਕੋਲ ਸੱਤ ਵਜੇ ਆ ਕੇ ਬਹਿ ਗਿਆ ਸੀ।
ਹਾਂ ਹਾਂ ਹਾਂ, ਦੇਖਿਆ ਤੂੰ ਤੇ ਆ ਗਿਆ ਨਾ, ਐਂ ਨਹੀਂ ਤੁਸੀਂ ਫਿਰ ਮਿਸਤਰੀ ਬਣਦੇ ਹੈਗੇ ਗੇ।
ਲੈ ਉਹ ਚੰਗਾ ਮਿਸਤਰੀ ਜੀ, ਚੰਗਾ ਜੀ, ਚੰਗਾ ਜੀ ਉਸਤਾਦ ਜੀ। ਨਹੀਂ ਕਹਿੰਦਾ ਤੂੰ ਆ ਆ ਤਾਂ ਆਪਣਾ ਜੀ ਹਥਿਆਰ ਆ, ਇਹ ਨਾ ਸਿੱਟੋ ਤੁਸੀਂ, ਇਹ ਨਾ ਸਿੱਟਿਆ ਕਰੋ।
ਅਸਤਾ- ਇਹਦਾ ਗੁੱਸੇ 'ਚ ਡਿੱਗ ਗਿਆ ਸੀਗਾ। ਮੜੀ ਇੱਜ਼ਤ ਕਰਿਆ ਕਰ, ਫੇਰ ਬਣੇਗਾ ਚੋਟੀ ਦਾ ਮਿਸਤਰੀ। ਕਿੰਨੇ ਵਾਰੀ ਆਖਿਆ ਤੈਨੂੰ?
ਇਹ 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 ਲਓ ਜੀ, ਲਓ ਜੀ, ਬਸ ਜੀ ਪੈਰੀ ਹੱਥ ਲਾ ਤਾ।
ਹਾਂ, ਕੰਮ ਤੇ ਟਾਈਮ ਨਾ ਆਇਆ ਕਰ। ਆ ਹੁਣ ਕਿਤੇ ਆ ਨਾ ਤੂੰ ਕੰਮ ਲਿਖਾ ਦੀ ਆਪਣੇ ਹੱਥੋਂ।
ਉਹ ਨਹੀਂ ਲੰਘਦਾ ਜੀ। ਆ ਠੇਕੇਦਾਰ ਨੂੰ ਮਾੜਾ ਜਿਹਾ ਕਹਿ ਕੇ ਕੋਈ ਵੱਡਾ ਕੰਮ ਫੜ ਲਓ ਨਾ।
ਵੱਡਾ ਹੁੰਦਾ ਹੀ ਨਹੀਂ ਆਪਣੇ ਤੋਂ।
ਕਿਉਂ?
ਫੜਿਆ ਸੀ ਇੱਕ ਵਾਰੀ ਮੈਂ ਕੋਠੀ ਦਾ,
ਅੱਛਾ, ਫੇਰ ਕੀ ਬਣਿਆ?
ਸਾਲੀ ਨਿਉ ਹੀ ਹਿੱਲ ਗਈ, ਸਮਾਰ ਕੇ ਨਹੀਂ ਭਰੀ ਗਈ ਮੈਥੋਂ।
ਓਹੋ,
ਆਪਾਂ ਫਿਰ ਉਹੀ ਹਿਸਾਬ ਦਾ ਕੰਮ ਫੜ ਲਈਦਾ ਜਿੰਨਾ ਕੁ ਹੋ ਜੇ।
ਹੁਣ ਇਹਨਾਂ ਦਾ ਕੀ ਕੰਮ ਹੈ ਜਿਨ੍ਹਾਂ ਤੇ ਜਾ ਰਹੇ ਆਪਾਂ?
ਓਏ ਇਹ ਤਾਂ ਕਹਿੰਦੇ ਸੀ ਕੋਠਾ ਪਾਉਣਾ ਯਾਰ, ਫੋਨ ਆਇਆ ਸੀ ਮੇਰੇ ਦੋਸਤ ਦਾ।
ਆਹ ਕਬੂਤਰਾਂ ਕਬਾਤਰਾਂ ਦਾ ਪਾਉਣਾ ਹੋਊ,
ਉਹ ਕਬੂਤਰਾਂ ਦਾ ਨਹੀਂ, ਮੋਟਰ ਦਾ। ਇੱਕ ਤਾਂ ਨਾ ਮੈਂ ਮੈਂ ਗੱਲ ਸੱਚੀ ਸੁਣੀ ਸੀ ਇਹ, ਤੇ ਮਾੜੀ ਲੇਬਰ ਨਾ ਚੰਗੇ ਮਿਸਤਰੀ ਨੂੰ ਲੈ ਪੈਂਦੀ ਆ।
ਮੋਟਰ ਦਾ ਪਾਉਣਾ। ਆ ਮਿਸਤਰੀ ਬੜਾ ਆਹ ਕੋਠੀਆਂ ਦੇ ਉਹ ਪਾਉਂਦਾ ਰਿਹਾ ਲੈਂਟਰ। ਹਾਂ
ਹੈਲੋ, ਤੇਰਾ ਘਰ ਤਾਂ ਚਲਾਈ ਜਾਂਦੇ ਆ ਨਾ, ਦਿਹਾੜੀ ਮਿਲੀ ਜਾਂਦੀ ਆ, ਗੱਲ ਨਿਬੜੀ। ਚਾਹੇ ਕੋਠੀ ਪਾਈਏ ਚਾਹੇ ਕੋਠਾ, ਗੱਲ ਤਾਂ ਇੱਕੋ ਹੀ ਆ, ਕੱਲਾ ਲਾਵਾਂ ਦਾ ਫਰਕ ਆ।
ਉਸਤਾਦ ਚਲ ਐਂ ਕਰੋ ਉਸਤਾਦ ਜੀ, ਪੈਸੇ ਦਵਾ ਦਿਓ ਅੱਜ ਥੋੜੇ ਘਣੇ,
ਹੈਂ, ਉਹ ਪਹਿਲਾਂ ਕੰਮ ਤੇ ਤਾਂ ਲੱਗ ਜੀਏ ਜਾ ਕੇ, ਪੈਸੇ ਤਾਂ ਫੇਰ ਹੀ ਦੇਊ ਅਗਲਾ।
ਉਹ ਜਵਾਕੜੀ ਦੀ ਫੀਸ ਭਰਨੀ ਹੈ ਜੀ।
ਹੂੰ, ਫੀਸ ਭਰਨੀ ਆ।
ਹੋਰ
ਆ ਮੈਂ ਰੋਜ਼ ਮੇਰੇ ਘਰੇ ਲੜਾਈ ਹੁੰਦੀ ਆ, ਪੈਸੇ ਤਾਂ ਮੈਥੋਂ ਹੀ ਮੰਗੀ ਜਾਂਦੇ ਆ। ਕੀ ਕਰਾਂ, ਕੋਈ ਕੰਮ ਹੀ ਨਹੀਂ ਪੂਰ ਚੜਦਾ ਆਪਣਾ।
ਫੜ ਲਿਓ, ਕੋਈ ਨਹੀਂ। ਬਾਕੀ ਹੁਣ ਮੈਂ ਤੁਹਾਡੇ ਨਾਲ ਆ ਜੀ, ਜਿੱਥੇ ਮਰਜ਼ੀ ਲੈ ਜਾਓ ਮੈਨੂੰ।
ਐਸੇ ਗੱਲ ਦਾ ਹੀ ਡਰ ਲੱਗਿਆ ਰਹਿੰਦਾ, ਤੂੰ ਮੇਰੇ ਨਾਲ ਆ ਨਾ, ਸਾਰਾ ਕੰਮ ਹੀ ਤੇਰੇ ਹੱਥੋਂ ਵਿਗੜਦਾਗਾ।
ਉਹ ਕਾਹਨੂੰ ਬਈ,
ਜੇ ਤੂੰ ਤੜਕੇ ਟਾਈਮ ਨਾਲ ਆ ਜੇ ਤਾਂ ਵਧੀਆ ਗੱਲ ਆ। ਆ ਹੁਣ ਪਤਾ ਨਹੀਂ ਕੀ ਬਣੂ।
ਚੱਲ ਇਹਨਾਂ ਨੂੰ ਮਾੜਾ ਜਿਹਾ ਕਹਿ ਦੇ ਚਾਹ ਪਾਣੀ ਬਣਾ ਲੈਣਗੇ।
ਲੈ ਮੇਰੀ ਗੱਲ ਸੁਣ, ਉਹ ਬੈਠਾ ਬੰਦਾ ਤਾਂ ਹੋਰ ਹੀ ਜਿਹਾ ਲੱਗਦਾਗਾ, ਤੇ ਹਿਸਾਬ ਨਾਲ ਗੱਲ ਕਰੀ ਚੰਗਾ।
ਹਾਂ ਇਹ ਤਾਂ ਜੀ ਉਹ ਆ ਕਿੱਕਰ ਬੁੜਾ, ਇਹ ਤਾਂ ਇਹ ਤਾਂ ਅੜਬੀ ਵਾਲਾ ਹੈ।
ਜਾਣਦਾ ਤੂੰ ਇਹਨੂੰ?
ਹੋਰ ਇਹਦੇ ਤਾਂ ਦੂਰ ਦੂਰ ਤੱਕ ਚਰਚੇ ਨੇ।
ਫਿਰ ਹੁਣ ਫਿਰ ਹੁਣ
ਮੈਂ ਨਹੀਂ ਜਾਂਦਾ ਇਹਨਾਂ ਦੇ, ਇਹਦਾ ਐ ਨਹੀਂ ਪਤਾ ਸਾਰਾ ਦਿਨ ਪੈੜ ਦੀ ਖੜਾਈ ਰੱਖਿਆ ਆਪਾਂ ਨੂੰ।
ਐ ਫਿਰ ਹੁਣ ਦ- ਕੰਮ ਤਾਂ ਕਰਨਾ ਹੀ ਪਊ। ਆ ਜਾ, ਕੁਛ ਨਹੀਂ ਹੁੰਦਾ। ਮਾੜਾ ਮੂਰਦਾ ਤਾਂ ਨਹੀਂ।
ਹਾਂਜੀ ਮਾਰਦਾ ਕਿਉਂ ਹੈ ਜੀ? ਊਂ ਹੈ ਤਾਂ ਸੁਭਾਅ ਦੀ ਗਰਮ ਆ ਥੋੜਾ ਜਿਹਾ, ਊਂ ਨਹੀਂ ਹੈਗਾ ਅੜਬ।
ਫੇਰ ਕੀ ਗੱਲ ਆ?
ਹਾਂ
ਲੈ ਤੈਨੂੰ ਪਤਾ ਤਾਂ ਹੈਗਾ ਠੇਲੇ ਮਿਸਤਰੀ ਦਾ, ਕੱਚੇ ਕੰਮ ਨਹੀਂ ਕਰਦੇ। ਕੋਠਾ ਜਿਹਾ ਤਾਂ ਪਹਿਲਾਂ ਤਾਂ ਹੁਣ ਜਾ ਕੋਈ ਨਾ।
ਐ ਤਾਂ ਉਸਤਾਦ ਜੀ ਤੁਹਾਡਾ ਪਤਾ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਓਏ ਆ ਵੀ ਠੇਲਿਆ, ਕਿਵੇਂ ਐ?
ਠੀਕ ਆ ਠੀਕ ਆ, ਤੁਸੀਂ ਦੱਸੋ?
ਬਹੁਤ ਵਧੀਆ, ਬਹਿ ਜਾਓ।
ਲੈ, ਬਹਿ ਗਏ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਐ। ਓਏ ਹੋਰ ਤੂੰ ਤਾਂ
ਲੋਟ ਆ ਜੀ, ਲੋਟ ਆ,
ਉਹ ਕੰਜਰ ਦੇ ਮਾੜਾ ਜਿਹਾ ਲੋਟ ਹੋ ਕੇ ਟੁੱਟ ਲੈ ਲੈ ਕਿਤੇ ਹੋਰ ਹੀ ਤੜਕੇ ਵਾਲੇ ਵਾਂਗੂ ਬਹਿ ਗਿਆ ਤੂੰ ਨਾ।
ਕੋਈ ਨਹੀਂ, ਬਸ ਠੀਕ ਆ, ਠੀਕ ਆ ਹੁਣ ਤਾਂ।
ਐਂ ਕਰੋ, ਤੁਸੀਂ ਟਾਈਮ ਨਾ ਲਾਓ, ਸਾਨੂੰ ਦੱਸੋ ਮਾੜਾ ਜਿਹਾ ਕਰਨਾ ਕੀ ਆ।
ਕਰਨਾ ਕਰਨਾ ਆਹ ਕੋਠਾ ਢਾਹ ਕੇ ਦੁਬਾਰੇ ਪਾਉਣਾ ਹੈ।
ਹਾਂ, ਅੱਛਾ, ਇਹ ਬੜੀ ਗੱਲ ਆ, ਪਾ ਲਾਂਗੇ।
ਹਾਂ ਓਏ ਬੜੀ ਗੱਲ ਵਾਲੀ ਨਹੀਂ ਹੈਗੀ, ਕੋਠਾ ਇਹ ਬਹੁਤ ਭੈੜਾ ਕੋਠਾ ਹੈ।
ਕਿਉਂ?
ਕਿਉਂ ਭੈੜੇ ਨੂੰ ਕੀ ਆ?
ਇਹ ਕੋਠਾ ਹਰੇਕ ਬੰਦਾ ਪਾ ਨਹੀਂ ਸਕਦਾ ਬਸ।
ਲੈ
ਕਿਵੇਂ ਕਰੰਟ ਕਰੰਟ ਮਾਰਦਾ
ਉਹ ਤੇਰੀ ਮਾਂ ਦਾ ਮਕਲਾਵਾ ਮਾਰਦਾ ਤੇਰੀ ਦਾ।
ਉਹ ਹਟ ਜਾ ਕਰ।
ਉਹ ਫਿਰ ਹੋਰ ਕੀ ਹੈ ਇਹੋ ਜਿਹਾ ਕੀ ਇਹ ਚ।
ਫਿਰ ਇਹ ਜਿਹੀ ਕੀ ਦਿੱਕਤ ਹੈ ਜੇ ਲੈ ਪਾਉਣ ਨੂੰ ਕੀ ਆ?
ਇੱਥੇ ਜਿਹੜਾ ਮਿਸਤਰੀ ਆਇਆ ਕੋਠਾ ਨਹੀਂ ਪਾ ਸਕਿਆ ਬਸ।
ਕਮਾਲ ਹੋ ਗਈ ਲੈ, ਐ ਕਿਵੇਂ ਹੋ ਸਕਦਾ?
ਉਸਤਾਦ ਜੀ ਚੱਲੀਏ ਫਿਰ ਆਪਾਂ,
ਕਿਉਂ
ਗੱਲ ਹੀ ਨਿਬੜ ਗਈ, ਕਹਿੰਦੇ ਪੈਂਦਾ ਨਹੀਂ ਇਹ ਤਾਂ।
ਪੈਂਦਾ ਕਿਉਂ ਨਹੀਂ?
ਉੱਥੇ ਵੀ ਨਹੀਂ ਪੈਂਦਾ, ਬਸ ਸਰ ਗਿਆ।
ਉਹ ਪਾਵਾਂਗੇ ਪਾਵਾਂਗੇ ਪਾਵਾਂਗੇ, ਡਮਰੂ ਨਾਲ ਆ।
ਇਦੋਂ ਪਹਿਲਾਂ ਠੇਲਾ ਮਿਸਤਰੀ ਨਹੀਂ ਆਇਆ ਹੋਣਾ, ਫਿਰ ਪਾ ਦਾਂਗੇ ਕੋਠੇ ਦੀ, ਬੜੀ ਗੱਲ ਐ। ਹਾਂ
ਪੱਕੀ ਗੱਲ ਹੈ ਡਮਰੂਆ?
ਹਾਂ
ਮੈਂ ਕਿਹਾ ਤੂੰ ਤੂੰ ਐਂ ਦੱਸ ਸਰਦਾਰਾ, ਇਹ ਪਾਉਣਾ ਕਿੰਨੇ ਟਾਈਮ ਚ ਆ?
ਟਾਈਮ ਕਿੰਨੇ ਦਿਨ ਲੱਗਣੇ ਤੁਸੀਂ ਦੱਸੋ?
ਇਹ ਤੇ ਉੱਨੀ ਦੂਣਾ ਉੱਨੀ ਇੰਟੂ ਵਨ, ਹਾਂ
ਉਸਤਾਦ ਜੀ, ਉਸਤਾਦ ਜੀ ਖੁੱਲ੍ਹਾ ਜਿਹਾ ਟਾਈਮ ਲੈ ਲਿਓ ਜੀ।
ਕਿ ਕੀ ਕਿਹਾ?
ਹਾਂ ਦੱਸੋ ਜੀ।
ਦਸ ਦਿਨ ਤਾਂ ਲੱਗ ਜਾਣਗੇ ਤੇ ਸਰਦਾਰਾ।
ਦੱਸ ਦੇਣਾ ਪੱਕੀ ਗੱਲ ਹੈ?
ਹਾਂ ਹਾਂ,
ਦਿਨ ਵੇ ਦਸ ਦੀ ਬਜਾਏ ਬਾਰਾਂ ਲਾ ਦੀ।
ਨਹੀਂ ਨਹੀਂ ਬਾਰਾਂ ਕਾਹਨੂੰ ਲਾਉਣੇ ਆ?
ਉਹ ਮੈਂ ਕਹਿਣਾ ਚਾਹੇ ਬਾਰਾਂ ਲਾ ਦੀ, ਪਰ ਕੋਠਾ ਟੌਪ ਦਾ ਪਾ ਦੀ।
ਪਰ ਹਾਂ ਟੂਲਾ ਢਾਲਾ ਬਣਨ ਤੇ ਵੀ ਇੱਕ ਦਿਨ ਵਗ ਜੂਗਾ, ਲੱਗ ਜਾਣਗੇ ਬਾਰਾਂ ਕੁ ਦਿਨ। ਆਹੋ
ਬਾਰਾਂ ਜੇ ਹੁਣ ਤਾਂ ਤੇਰਾਂ ਦਿਨ ਲਾ ਦੀ, ਪਰ ਕੋਠਾ ਟੌਪ ਦਾ ਹੋਣਾ ਚਾਹੀਦਾ।
ਇਹੋ ਜਿਹਾ ਕੋਠੇ 'ਚ ਹੈ ਕੀ ਹੈ ਜਿਹੜਾ ਦਿਨ ਵਧਾਈ ਜਾਂਦਾ ਤੂੰ?
ਉਹ ਦਿਨ ਨਹੀਂ ਮੈਂ ਵਧਾਉਂਦਾ, ਕੋਠਾ ਇਹੋ ਜਿਹਾ ਪਾਉਣਾ ਲੋਕ ਨਾ ਗੱਲਾਂ ਕਰਨ ਲਵੇ ਲਾਉਣੇ ਦਸ ਪੰਦਰਾਂ ਪਿੰਡਾਂ ਦੇ ਵਿੱਚ ਵੀ ਹਾਂ
ਲੈ ਤੂੰ ਆਲੇ ਦੁਆਲੇ ਪਤਾ ਤਾਂ ਕਰੀ, ਠੇਲੇ ਦੀਆਂ ਪਾਈਆਂ ਹੋਈਆਂ ਖੁਰਲੀਆਂ ਅੱਜ ਤੱਕ ਨਹੀਂ ਹੱਲੀਆਂ।
ਹਾਂ
ਖੁਰਲੀਆਂ ਬਣਾਈਆਂ ਨੇ ਫਿਰ ਤਾਂ ਕੱਲੀਆਂ, ਕੋਠਾ ਤਾਂ ਕੋਈ ਪਾਇਆ ਨਹੀਂ,
ਉਹ ਉਹ ਪਾਏ ਆ ਕੋਠੇ ਵੀ, ਖੁਰਲੀਆਂ ਮਤਲਬ ਮੈਂ ਜ਼ਿਆਦੇ ਬਣਾਈਆਂ ਨੇਗੀਆਂ ਤਾਂ ਕਰਕੇ ਆ।
ਤਾਂ ਹੀ ਫਿਰ ਤੈਨੂੰ ਡੰਗਰ ਡੱਪਿਆਂ ਵਾਲੇ ਵੱਧ ਲੈ ਕੇ ਜਾਂਦੇ ਨੇ।
ਇਹ ਜੀ ਖੁਰਲੀਆਂ ਚ ਮਸ਼ਹੂਰ ਨੇ।
ਹਾਂ
ਹਾਂ
ਅੱਛਾ, ਉਹਨੂੰ ਡੰਗਰ ਮਿਸਤਰੀ ਨਹੀਂ ਕਹਿੰਦੇ,
ਉਹ ਐ ਹੁੰਦਾ
ਵੀ
ਉਹੀ ਹੈ ਨਾ ਇਹ।
ਨਹੀਂ।
ਜਿਹੜੀ ਖੁਰਲੀ ਬਣਾਤੀ ਉਹ ਤੋਂ ਪਸ਼ੂ ਨਹੀਂ ਹਲਦਾ,
ਹਾਂ
ਠੀਕ ਹੈ।
ਚਾਹੇ ਕਿੱਡੀ ਸਾਹਣ ਤਕੜਾ ਹੋਵੇ ਪਸ਼ੂ, ਕਿੰਨੇ ਹੀ ਤਕੜਾ ਹੋਵੇ।
ਓਏ ਇੱਧਰ ਗਾਗੋ ਵਾਲੇ ਪਿੰਡ 'ਚ ਇਹਨੂੰ ਡੰਗਰ ਮਿਸਤਰੀ ਨਹੀਂ ਕਹਿੰਦੇ, ਉਹੀ ਹੈ ਨਾ ਇਹ?
ਨਾ ਉਹ ਨਹੀਂ ਹੈਗਾ ਜੀ,
ਓਏ ਉਹੀ ਤਾਂ ਹੈਗਾ, ਕਹਿੰਦੇ ਠੇਲੇ ਨੂੰ ਡੰਗਰ ਮਿਸਤਰੀ ਕਹਿੰਦੇ ਨੇ।
ਪਾ ਦਾਂਗੇ, ਐ ਦੱਸੋ ਜੀ।
ਉਹਦਾ ਤੁਸੀਂ ਸੁਣਿਆ ਹੋਣਾ ਜੀ, ਮੈਂ ਨਹੀਂ ਸੁਣਿਆ।
ਅੱਛਾ, ਤੇਰਾ ਉਸਤਾਦ ਹੈ ਹਨਾ ਇਹ?
ਹਾਂ ਉਸਤਾਦ ਆ ਜੀ ਮੇਰਾ।
ਹਾਂ ਲੈ ਮੇਰੀ ਗੱਲ ਸੁਣ ਲੈ,
ਕਿਕਰਾ
ਐਕਸ਼ਨ
ਕਿਕਰਾ
ਤੈਨੂੰ ਬੁਲਾਇਆ ਓਏ।
ਹੈ ਜੀ।
ਓਏ ਕਿੱਕਰ ਕਾਹਨੂੰ ਨਿੰਮ ਐ ਤਾਂ?
ਓਏ ਇਹ ਕਾਹਨੂੰ ਤਾ ਤੁਹਾਨੂੰ ਕਹਿਣਾ।
ਤੁਹਾਨੂੰ ਕਹਿੰਦਾ ਜੀ ਤੁਹਾਨੂੰ।
ਓਏ ਕੰਜਰ ਦਾ ਕੋਈ ਤਾਇਆ ਚਾਚਾ ਕਹਿ ਲੈ, ਕਿੱਕਰਾ ਸਿੱਧਾ ਹੀ ਕਿੱਕਰਾ ਤੇ ਆ ਗਿਆ।
ਚੱਲ ਤਾਇਆ ਮੈਨੂੰ ਐ ਇੱਟਾਂ ਉੱਟਾਂ ਟਕਿਆ ਰੱਖੀਆਂ ਨੇ।
ਹਾਂ ਇੱਟਾਂ ਤਾਂ ਆਪਾਂ ਲਿਆਵਾਂਗੇ, ਪਹਿਲਾਂ ਇਹਨੂੰ ਢਾਉਣਾ ਵੀ ਐ, ਢਾਹ ਕੇ ਦੁਬਾਰੇ ਬਣਾਉਣਾ।
ਅੱਛਾ ਢਾਉਣਾ ਵੀ ਐ, ਲੈ ਢਾ ਦਾਂਗੇ, ਡਮਰੂ ਇਹਦਾ ਹੁਣ ਬਣ ਜੂਗਾ ਨੇਰੀ।
ਹਾਂ
ਹਾਂ
ਉਹ ਡਾਮਰੂ ਕਿਤੇ ਊਂ ਨਾ ਖੜਕ ਜੇ ਕੰਜਰ ਦਾ।
ਉਹ ਨਹੀਂ ਖੜਕਦਾ।
ਇੱਕ ਗੱਲ ਇੱਕ ਦੱਸੋ ਜੀ, ਜੇ ਤਾਂ ਘੰਟੇ 'ਚ ਢਵਾਉਣਾ ਫਿਰ ਤਾਂ ਹੁਣ ਢਾਹ ਦਿੰਦਾ,
ਹਾਂ ਠੀਕ ਹੈ,
ਹਾਂ
ਜੇ ਇੱਟ ਕੱਢਣੀ ਹੈ ਸਾਬਤੀ ਫਿਰ ਦੋ ਤਿੰਨ ਦਿਨ ਲੱਗ ਸਕਦੇ ਨੇ।
ਦਿਨ ਚਾਹੇ ਤਿੰਨ ਲਾ ਲਈ, ਪਰ ਸਾਫ ਦੀ ਕੱਲੀ ਕੱਲੀ ਇੱਟ ਕੱਢੀ ਹੈ ਸਾਰੀ।
ਬਾਰਾਂ ਤੇ ਤਿੰਨ ਜੋੜ ਲਓ ਜੀ, ਪੰਦਰਾਂ ਹੋ ਗਏ।
ਪੰਦਰਾਂ ਹੋ ਗਏ।
ਪੰਦਰਾਂ ਹੋ ਗਏ, ਤਿੰਨ ਦਿਨ ਤਾਂ ਮੈਂ ਹੀ ਖਾ ਗਿਆ।
ਹਾਂ, ਮੇ ਮੇਰੀ ਗੱਲ ਸੁਣ ਲਓ, ਜਿਹੜੀ ਇਹ ਇੱਟ ਹੈ ਸਾਰੀ ਦੀ ਸਾਰੀ ਨਿਉਆਂ 'ਚ ਪਾਉਣੀ ਹੈ।
ਬਾਰਾਂ ਮਿਸਤਰੀ ਲਊਗਾ।
ਊਂ ਤਾਂ ਆ ਦੇਖ, ਕੰਮ ਤਾਂ ਨਹੀਂ ਅਸੀਂ ਛੱਡਣਾ, ਪਰ ਮੈਂ ਕਹਿੰਦਾ ਵੀ ਕੋਠਾ ਤਾਂ ਵਧੀਆ ਪਿਆ ਹਲੇ ਯਾਰ,
ਹਾਂ
ਇਹ
ਓਏ ਓ ਯਾਰ, ਤੁਸੀਂ ਗੱਲ ਸਮਝਦੇ ਨਹੀਂ ਯਾਰ।
ਦੁਬਾਰੇ ਕਾਹਨੂੰ ਢਾਹ ਕੇ ਪਾਉਣਾ? ਹਾਂ
ਤੁਸੀਂ ਮੇਰਾ ਨਾਂ ਸੁਣਿਆ ਨਾ, ਚਾਰ ਚਫੇਰੇ ਪਿੰਡਾਂ ਦੇ ਵਿੱਚ, ਪੱਚੀ ਪਿੰਡਾਂ 'ਚ ਬੋਲਦਾ ਨਾ,
ਹਾਂ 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 ਮੈਂ ਨਹੀਂ ਸੁਣਿਆ।
ਮੈਂ ਹੀ ਸੁਣਿਆ ਜੀ, ਉਹਨਾਂ ਨੇ ਨਹੀਂ ਸੁਣਿਆ, ਉਹਨਾਂ ਨੇ ਨਹੀਂ ਸੁਣਿਆ।
ਸੁਣਿਆ ਤਾਂ ਹੈਗਾ ਨਾ?
ਸੁਣ ਲੈ ਜੀ, ਸੁਣਾਤਾ ਉਹਨੂੰ ਮੈਂ।
ਹਾਂ
ਹਾਂ ਹਾਂ ਹਾਂ,
ਹਾਂ, ਸੁਣਿਆ ਤਾਂ ਹੈਗਾ ਨਾ। ਫਿਰ ਹੁਣ ਜਦੋਂ ਕਿੱਕਰ ਸਿਆਉਂਦਾ ਐਡਾ ਪੁਰਾਣਾ ਕੋਠਾ ਹੋਵੇ ਤਾਂ ਲੋਕਾਂ ਤੋਂ ਸ਼ਰਮ ਆਉਂਦੀ ਹੈ ਮੈਨੂੰ ਯਾਰ।
ਕੋਈ ਨਹੀਂ, ਫਿਰ ਬਣਾ ਦਾਂਗੇ
ਹਾਂ,
ਸੋਹਣਾ ਬਣਾ ਕੇ ਦੇਵਾਂਗੇ ਜੀ।
ਤਾਇਆ।
ਸੋਹਣਾ ਬਣਾਉਣਾ ਪੂਰਾ, ਫਰਸ਼ ਫੁਰਸ਼ ਦੂਜਾ ਲਾਉਣਾ, ਆਹ ਉਹ ਤਿਲਕਮੀ ਜੀ ਇੱਟ ਜੀ ਦਾ ਉਹ ਕੀ ਹੁੰਦੀ ਆ ਉਹ
ਲੈ ਤੂੰ ਦੇਖੀ ਤਾਂ ਚੱਲੀ,
ਹੂੰ
ਚਿੱਟੀ ਜੀ, ਉਹ ਚਿੱਟੇ ਜਿਹੇ ਭਾਂਡੇ।
ਉਹ ਠੇਲਾ ਤਾਂ ਕਰੰਡੀ ਤੇ ਘੁੰਮ ਜਾਂਦਾ, ਕਰੰਡੀ ਤੇ।
ਉਹ ਇੱਕ ਰੰਡੀ ਤੇ ਘੁੰਮਦਾ ਘੁੰਮਦਾ ਊਂ ਨਾ ਡਿੱਗ ਪਈ ਓਏ ਕਿਤੇ, ਲੱਤ ਬਾਂਹ ਤੜਾ ਲੇ।
ਉਹ ਨਹੀਂ ਡਿੱਗਦਾ।
ਉਹ ਨਹੀਂ ਨਹੀਂ ਜੀ, ਜਿਹੜਾ ਤਾਜ ਮਹਿਲ ਨਹੀਂ, ਤਾਜ ਮਹਿਲ ਤੁਸੀਂ ਜਦੋਂ ਵੜਦੇ ਹੋ ਉਹਦੇ ਮੂਹਰੇ ਖੁਰਲੀਆਂ ਜਿਹੀਆਂ ਬਣੀਆਂ, ਉਹ ਉਸਤਾਦ ਨੇ ਬਣਾਈਆਂ ਹੋਈਆਂ ਨੇ।
ਹਾਂ
ਹਾਂ
ਹਾਂ, ਜਿੱਥੇ ਪਾਣੀ ਜਾ ਪੈਂਦਾ।
ਅੱਛਾ, ਇਹਦੀਆਂ ਖੁਰਲੀਆਂ ਬਣੀਆਂ ਨੇ,
ਹਾਂ
ਹਾਂ, ਤੁਸੀਂ
ਤਾਂ ਹੀ ਉਹ ਪਾਣੀ ਨਾਲ ਗਲੀਆਂ 'ਚ ਪਈਆਂ ਸੀਗੀਆਂ। ਉਹ ਚਲੋ ਛੱਡੋ ਯਾਰ, ਹਾਂ ਚਲੋ ਛੱਡੋ, ਮੇਰੀ ਗੱਲ ਸੁਣੋ,
ਓਹੋ ਹੁਣ ਸਫਾਈ ਨਹੀਂ ਰੱਖਦੇ ਹੁਣ ਉਹ। ਬਾਕੀ ਉਸਤਾਦ ਜੀ ਗੱਲ ਕਰ ਲੈਂਦੇ ਵੀ ਦਿਹਾੜੀ ਤੇ ਕਰਨਾ ਕਿ ਠੇਕੇ?
ਹਾਂ ਤਾਇਆ ਭਾਈ, ਦਿਹਾੜੀ ਕਰਨੀ ਹੈ ਕਿ ਠੇਕਾ, ਇਹ ਦੱਸ।
ਹਾਂ, ਠੇਕੇ ਤੇ ਐਂ ਦੱਸਦੇ ਫਿਰ ਉਸ ਹਿਸਾਬ ਨਾਲ।
ਠੇਕੇ ਦੇ ਕਿੰਨੇ ਰੁਪਏ ਬਣਨਗੇ, ਦਿਹਾੜੀ ਦੇ ਕਿੰਨੇ ਨੇ, ਦੱਸੋ ਪਹਿਲਾਂ।
ਠੇਕੇ ਤੇ ਸਕੁਅਰ ਫੁੱਟ ਦੇ ਹਿਸਾਬ ਨਾਲ ਚੱਲਦਾ ਹੂੰ ਤਾਂ
ਠੇਕੇ ਠੇਕੇ ਤੇ ਇਹਦਾ ਬਣ ਜੂਗਾ
ਕਿਹੜੇ ਫੁੱਟ ਦੇ ਹਿਸਾਬ ਨਾਲ
ਤੁਹਾਡਾ ਸਾਢੇ ਸੱਤ ਹਜ਼ਾਰ ਰੁਪਈਆ ਠੇਕੇ ਤੇ।
ਸਾਰਾ, ਤੇ ਦਿਹਾੜੀ ਦੇ
ਹਾਂ ਬਸ ਦਿਹਾੜੀ ਦੇ ਦੀ ਤੂੰ ਸਾਢੇ ਪੰਜ ਸੌ ਰੁਪਈਆ ਦਿਹਾੜੀ ਇਹਦੀ ਆ, ਸਾਢੇ ਸੱਤ ਸੌ ਮੇਰੀ ਆ।
ਸਾਢੇ ਸੱਤ ਸੌ, ਸਾਢੇ ਪੰਜ ਸੌ, ਕਿੰਨਾ ਹੋ ਗਿਆ ਇਹ?
ਬਾਰਾਂ ਤੇਰਾਂ ਸੌ ਰੁਪਇਆ ਹੋ ਗਿਆ ਜੀ।
ਬਾਰਾਂ ਤੇਰਾਂ ਸੌ ਹੋ ਗਿਆ ਤਾਂ ਬਾਰਾਂ ਤੇਰਾਂ। ਚਲ ਐ ਕਰੋ, ਠੇਕੇ ਹੀ ਨਿਬੇੜੋ। ਸਾਢੇ ਸੱਤ ਹਜ਼ਾਰ ਹੈ ਪੁੱਕ ਉੱਕਣ ਪੁੱਕਾ ਸਾਢੇ ਸੱਤ ਹਜ਼ਾਰ, ਸਾਢੇ ਸੱਤ ਹਜ਼ਾਰ ਚ ਢਾਹ ਕੇ ਪਾਉਣਾ,
ਹਾਂ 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 ਹਾਂ
ਕਿਤੇ ਕੱਲਾ ਪਾਉਣ ਦਾ ਤਾਂ ਨਹੀਂ, ਕੱਲੇ ਢਾਉਣ ਦਾ ਨਹੀਂ।
ਨਾ ਨਾ, ਢਾਉਣ ਦਾ ਵੀ ਵਿੱਚ ਹੀ ਆ।
ਠੀਕ ਹੈ,
ਠੀਕ ਆ ਡਮਰੂ?
ਉਸਤਾਦ ਜੀ ਫਿਰ ਫੜ ਲੈਂਦੇ ਸਾਈ।
ਹਾਂ ਸਾਈ।
ਉਹ ਸਾਈ ਦੇ ਦੇਣਾ ਖੜਤਾ ਜਾਂ ਪਹਿਲਾਂ ਪੂਰੀ ਗੱਲ ਤਾਂ ਸੁਣ ਲੈ, ਮੇਰੀ
ਹਾਂ
ਉਹ ਐ ਨਹੀਂ ਜੀ, ਫਿਰ ਅਸੀਂ ਕੱਚੇ ਪੈਰੀ ਕੰਮ ਨਹੀਂ ਕਰਦੇ ਜੀ।
ਗੱਲ ਸੁਣੋ।
ਨਹੀਂ, ਮੈਨੂੰ ਐ ਦੱਸੋ ਸੱਚ, ਪਹਿਲਾਂ ਮੈਨੂੰ ਐ ਤਾਂ ਪੁੱਛ ਲਈਏ ਆਪਾਂ ਡਮਰੂ ਵੀ
ਉਹ ਯਾਰ ਇਹਨੂੰ ਚੁੱਪ ਕਰਾ ਪਹਿਲਾਂ ਤਾਂ,
ਹਾਂ ਜੀ,
ਐ ਦੱਸੋ ਇਹ ਵੀ ਕੋਠਾ ਪਿਆ ਕਾਹਤੋਂ ਨਹੀਂ ਕਿਸੇ ਤੋਂ?
ਉਹੀ ਤਾਂ ਮੈਂ ਦੱਸਦਾ, ਗੱਲ ਤਾਂ ਸੁਣਨ ਨਹੀਂ ਦਿੰਦਾ ਇਹ ਪੂਰੀ।
ਹਾਂ ਹਾਂ
ਲੈ ਇਹ ਕੋਠਾ ਜਦੋਂ ਨਿਉਂ ਧਰਦੇ ਆ, ਸਾਡਾ ਹੈਗਾ ਗਵਾਂਢੀਆਂ ਨਾਲ ਰੌਲਾ, ਉਦੋਂ ਉਹ ਲੜਾਈ ਤਾਂ ਨਹੀਂ ਕਰਦੇ,
ਹੈਂ ਆ ਪਾਈ ਇਹ ਚ।
ਲਓ ਜੀ।
ਅੱਛਾ
ਹਾਂ
ਰੌਲਾ ਲੜਾਈ ਤਾਂ ਨਹੀਂ ਕਰਦੇ, ਸਿੱਧਾ ਆ ਕੇ ਮਿਸਤਰੀ ਦੇ ਆ ਕੇ ਸਿਰ 'ਚ ਕਹੀ ਕੱਢ ਦਿੰਦੇ ਆ।
ਅੱਛਾ
ਹਾਂ, ਮੈਂ ਉਸਤਾਦ ਜੀ ਐਂ ਕਹਿਣਾ ਸੀ,
ਹਾਂ
ਹੈਂ
ਸਾਈ ਫੜ ਲਓ, ਆਪਾਂ ਫੇਰ ਆ ਜਾਂਗੇ ਕੱਲ ਨੂੰ।
ਨਾ ਸਾਈ ਕੀ ਕਰਨੀ ਆ, ਤਾਏ ਤੇ ਵਿਸ਼ਵਾਸ ਆ, ਰੱਬ ਵਰਗਾ ਬੰਦਾ ਯਾਰ ਇਹ।
ਨਾ ਹੁਣ ਪਾਉਂਦੇ ਨਹੀਂ ਤੁਸੀਂ, ਮਤਲਬ ਜਵਾਬ ਹੈ
ਨਾ ਪਾਵਾਂਗੇ ਜੀ, ਘਟਾ ਤਾਂ ਲਈਏ ਪਹਿਲਾਂ।
ਨਹੀਂ ਹਲੇ ਟਾਈਮ ਹੀ ਹੈ ਨਹੀਂ, ਮੈਂ ਤਾਂ ਜੀ ਵੀਹ ਖੁਰਲੀਆਂ ਫੜ ਰੱਖੀਆਂ ਨੇਗੀਆਂ।
ਨਾ। ਹੁਣ ਤਾਂ ਕਹਿੰਦਾ ਸੀ ਮੇਰੇ ਕੋਲ ਟਾਈਮ ਵਾਧੂ ਹੈ। ਓਏ
ਉਹ ਤਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਲੱਗ ਜਾਣਗੇ ਇੰਨੇ ਦਿਨ।
ਹਾਂ
ਜੇ ਪੈਸਿਆਂ ਦੀ ਲੋੜ ਹੈ ਪਹਿਲਾਂ ਲੈ ਜਾਓ,
ਨਾ ਨਾ ਲੈ ਪੈਸਿਆਂ ਦੀ ਕੀ ਗੱਲ ਹੈਗੀ।
ਆਖੋ ਤਾਂ ਮੈਂ ਹੁਣ ਦੇ ਦੇਣਾ।
ਨਾ ਨਾ
ਹਾਂ ਹੈਗੇ ਗੀਜੇ 'ਚ ਮੇਰੇ ਕੋਲੇ ਵਾਧੂ।
ਨਹੀਂ ਮਾ ਨਾ
ਸਰ ਜੂਗਾ।
ਉਹ ਮੈਂ ਕਿਹਾ ਸਰ ਜੂਗਾ।
ਉਹ ਯਾਰ ਤੁਸੀਂ ਕੋਠਾ ਪਾਓ ਯਾਰ, ਐਂ ਕਿਹਨੂੰ ਭੱਜੇ ਜਾਂਦੇ ਹੋ?
ਉਹ ਭਾਈ ਦੇ ਥੋੜੀ ਆ ਜਾਂਗੇ, ਕੋਈ ਨਹੀਂ। ਅਸੀਂ ਹਲੇ ਨਾ ਮੈਂ ਚਾਰ ਕੁ ਸਾਲ ਮੈਂ ਹਲੇ ਹੋਵਾਂਗਾ।
ਤੁਸੀਂ ਐ ਕਰੋ ਜੀ, ਮੈਂ
ਚਾਰ ਚੂਰ ਸਾਲ ਕੋਈ ਨਹੀਂ, ਚੁੱਪ ਕਰਕੇ ਢਾਉਣ ਲੱਗੋ, ਨਹੀਂ ਫਿਰ ਤੁਹਾਨੂੰ ਪਤਾ ਫਿੱਡਾ ਲਾ ਲੂੰ ਮੈਂ, ਚਾਰ ਚਾਰ ਮਾਰੂ।
ਉਹ ਤਾਇਆ ਪਤਾ ਗੱਲ ਕੀ ਆ, ਆ ਡਮਰੂ ਨੂੰ ਸਾਰਾ ਪਤਾ ਤਾਂ ਹੈਗਾ, ਆਲੇ ਦਾਲੇ ਘੱਟੋ ਘੱਟ ਚਾਰ ਪਿੰਡਾਂ ਦੀਆਂ ਖੁਰਲੀਆਂ ਦੀ ਸਾਈ ਫੜੀ ਬੈਠਾ।
ਹੁਣ ਤਾਂ ਹਾਂ ਕਰਕੇ ਹਟਿਓ।
ਪੰਜ ਤਾਂ ਕੰਮ ਛੱਡਿਆ ਜੀ ਵਿਚਾਲੇ ਛੱਡ ਕੇ ਫੇਰ ਆਏ।
ਹੋਰ ਮੈਂ ਕਿਹਾ ਚੱਲ
ਸਾਲੇ ਚਾਰ ਪਿੰਡਾਂ ਵਾਲੇ ਹੋਇਆ, ਚੁੱਪ ਕਰਕੇ ਬੰਦੇ ਬਣਾ ਲੂੰ। ਕੋਠਾ ਢਾਹ ਕੇ ਪਾਓ ਓਏ।
ਉਹ ਤਾਇਆ ਤਾਂ ਪਾ ਦਾਂਗੇ ਆਪਾਂ, ਮੇਰੀ ਹੜ ਤੂੰ।
ਤੂੰ ਘਬਰਾ ਨਾ, ਤੂੰ ਘਬਰਾ ਨਾ, ਕੋਠਾ ਤੇਰਾ ਲਿਸ਼ਕਣ ਲਾ ਦਾਂਗੇ।
ਹਾਂ ਇਹ ਇਹਨੂੰ ਹੁੰਦਾ ਕੁਛ ਨਹੀਂ ਹਲੇ, ਚਾਰ ਕੁ ਸਾਲ ਮੇਰੇ ਕੋਲ ਟਾਈਮ ਹੈ ਨਹੀਂਗਾ ਉਦੋਂ।
ਹਾਂ
ਕੋਈ ਚਾਰ ਸਾਲ ਨਹੀਂ, ਬੰਦਿਆਂ ਵਾਂਗੂ ਮੇਰਾ ਕੋਠਾ ਹੁਣ ਸੋਨੂੰ ਪਾਉਣਾ ਪਊਗਾ। ਮੈਂ ਕਿਸੇ ਨੂੰ ਕਹਿੰਦਾ ਨਹੀਂ, ਤੁਹਾਡੇ ਨਾਲ ਜ਼ਬਾਨ ਹੋਈ ਹੈ ਮੇਰੀ ਹੁਣ।
ਚੱਲ ਫਿਰ ਐ ਕਰਤਾ ਆ, ਕੋਠਾ ਤੇਰਾ ਹੋ ਜੂ ਤਿਆਰ, ਤੂੰ ਪੰਜ ਸੌ ਰੁਪਈਆ ਦੇ, ਮੈਂ ਢਾਉਣ ਲੱਗਦਾ ਇਹਨੂੰ।
ਹਾਂ ਹਾਂ ਹਾਂ, ਚੱਲ ਲੱਗ ਲੱਗ ਢਾਉਣ ਦੇਣਾ ਤੈਨੂੰ ਪੰਜ ਸੌ ਰੁਪਿਆ।
ਹਾਂ ਹਾਂ
ਓਏ ਡਮਰੂ ਮੈਂ ਫਿਰ ਘਰੇ ਜਾਇਆ ਮੈਂ ਹੈ
ਆ ਲੈ ਓਏ ਪੰਜ ਸੌ ਦਾ ਤਾਂ ਵਾਲੀ ਜੇਬ 'ਚ ਹੀ ਪਿਆ ਸੀ, ਆ ਫੜ।
ਮੈਂ ਘਰੇ ਜਾਇਆ ਮੈਂ ਤਾਇਆ
ਬਸ ਆਇਆ ਮੈਂ ਨਾ ਉਸਤਾਦ ਨਾਲ ਥੋੜੇ ਸੰਦ ਘਰੇ ਛੜਾਇਆ ਵਾ, ਮੈਂ ਮੁੜ ਕੇ ਆਉਣਾ।
ਘਰੇ ਘਰੇ ਜਾ ਕੇ। ਹਾਂ ਨਾ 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 ਨਾ, ਪਹਿਲਾਂ ਢਾਹੋ ਇਹਨੂੰ, ਢਾਹੋ ਪਹਿਲਾਂ ਇਹਨੂੰ।
ਚੱਲ ਫਿਰ ਇੱਕ ਗੱਲ ਹੋਰ, ਪੰਜ ਸੌ ਤਾਂ ਆ ਗਿਆ, ਬੋਤਲ ਨਹੀਂ ਹੈਗੀ।
ਹਾਂ ਹਾਂ, ਬੋਤਲ ਹੈਗੀ ਐ, ਬੋਤਲ ਚਾਹੇ ਦੋ ਪੀ ਲਿਓ।
ਉਸਤਾਦ ਜੀ, ਉਸਤਾਦ ਜੀ ਦੇਖੋ ਜੀ,
ਦੇਖਣਾ ਕੀ ਆ ਯਾਰ, ਹੋ ਕੋਠੇ ਦੇ ਪਰਲੇ ਪਾਸੇ ਦੋ ਬੋਤਲਾਂ ਪਈਆਂ ਨੇ।
ਨਾ ਉਹਨਾਂ ਨਾਲ ਰੌਲਾ ਕੀ ਹੈ ਤੁਹਾਡਾ?
ਉਹ ਰੌਲਾ ਤਾਂ ਕੁਛ ਨਹੀਂ, ਉਹੀ ਖਾਮ ਖਾ ਪੰਗੇ ਲੈਂਦੇ ਨੇ।
ਅੱਛਾ ਜੀ,
ਕੋਈ ਨਹੀਂ ਜੀ, ਹੈਗੇ ਆ ਅਸੀਂ, ਆਪੇ ਢਾ ਦਾਂਗੇ, ਟੈਨਸ਼ਨ ਨਾ ਲਓ ਤੁਸੀਂ।
ਬਸ ਜੇ ਕੋਈ ਲੋੜ ਪੈ ਗਈ, ਡਾਂਗਾ ਸੋਟੀਆਂ ਮੇਰੇ ਕੋਲ ਹੈਗੀਆਂ ਨੇ ਵਾਧੂ, ਸਿੱਟ ਲਿਓ ਬਸ।
ਠੀਕ ਹੈ ਜੀ।
ਅੱਛਾ ਐਡਾ ਵੀ ਮਸਲਾ ਵੱਧ ਜਾਂਦਾ ਗਾ।
ਠੀਕ ਹੈ, ਛੜਾ ਮੈਂ ਆਪੇ ਲਿਆਉਂ। ਹਾਂ ਵੀ ਜੇ ਆਉਣ ਲੱਗੇ ਤੁਹਾਡੇ ਬਣੀ, ਬਸ ਢਾਹ ਲਿਓ ਫੜ ਕੇ।
ਦੇਖੋ ਜੀ ਹੁਣ ਫੜਨੀ ਹੈ ਜੀ ਸਾਈਕਲ।
ਐਂ ਕਰ ਫਿਰ ਡਮਰੂ,
ਹਾਂ
ਹਾਂ ਜੀ।
ਮੈਂ ਤਾਂ ਤੈਨੂੰ ਪਤਾ ਹੀ ਆ ਹੁਣ ਚਾਰ ਕੁ ਸਾਲ ਟਾਈਮ ਹੈ ਨਹੀਂ ਮੇਰੇ ਕੋਲ ਤਾਂ, ਤੂੰ ਢਾਹ ਫਿਰ ਮੈਂ ਆਉਣਾ ਇੰਨੇ। ਹੈ
ਨਾ ਉਸਤਾਦ ਜੀ, ਮੈਂ ਤੁਹਾਡੇ ਨਾਲ ਹੀ ਆ ਜੀ।
ਨਾ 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 ਨਾ, ਢਵਾਉਣਾ ਇਹਦੇ ਨਾਲ ਪਊਗਾ।
ਨਾ ਨਾ ਨਾ,
ਉਹ ਪਰਲੇ ਪਾਸੇ ਬੋਤਲ ਪਈ ਐ, ਜੇ ਹੋਰ ਲੋੜ ਪਈ ਉਹ ਇੱਟਾਂ ਦੇ ਪਰਲੇ ਪਾਸੇ ਨਾ ਇੱਕ ਬੋਤਲ ਹੋਰ ਪਈ ਐ, ਵੱਡੀ ਐ ਉਹ, ਉਹ ਦੋ ਲੀਟਰ ਵਾਲੀ, ਉਹ ਚੱਕ ਲਿਓ।
ਅੱਛਾ
ਵੱਧ ਗਿਆ ਜੀ ਕੰਮ, ਹਾਂ ਵੱਧ ਗਿਆ।
ਹੈਂ, ਬੋਤਲ ਚੱਕ ਕੇ ਲਿਆ ਪਹਿਲਾਂ, ਲਾਓ ਪੈਗ।
ਚੱਲ
ਚਲੋ
ਕਿਵੇਂ ਕਰੀਏ ਜੀ ਫਿਰ ਉਸਤਾਦ ਜੀ? ਉਸਤਾਦ ਤੋਂ ਪਰੇ ਨਹੀਂ ਹੋ ਸਕਦਾ ਜੀ ਮੈਂ।
ਕਿਵੇਂ ਕਰਨਾ? ਕੋਈ ਤੁਹਾਡਾ ਉਸਤਾਦ ਨਹੀਂ, ਕੋਈ ਕੁਛ ਨਹੀਂ, ਚੁੱਪ ਕਰਕੇ ਕੋਠਾ ਤੁਹਾਨੂੰ ਪਾਉਣਾ ਪਊ ਹੁਣ। ਠੀਕ ਹੈ, ਬੱਕਲੀਆਂ ਜਿਹਾ ਨਾ ਚੱਬ ਹੁਣ, ਸਮਝ ਆ ਗਈ ਗੱਲ?
ਨਾ ਮੈਂ ਤਾਂ ਮੈਂ ਤਾਂ ਇਹ ਦੇਖਦਾ ਸੀਗਾ ਵੀ ਕਿੱਥੋਂ ਸ਼ੁਰੂ ਕਰੀਏ।
ਜ਼ਬਾਨ ਕਰੀਏ ਤੇਰੇ ਨਾਲ। ਹਾਂ
ਡਮਰੂ ਆਈ
ਕਿੱਥੋਂ ਸ਼ੁਰੂ ਕਰਨਾ? ਮੇਰੇ ਸਿਰ ਤੋਂ ਸ਼ੁਰੂ ਕਰੋਗੇ?
ਆ ਗਏ ਜੀ, ਆ ਗਏ।
ਇਹ ਕੋਠਾ ਪਾਉਣਗੇ।
ਤੂੰ ਕਮਲਾ ਹੋ ਰਿਹਾ ਕਮਲਿਆ, ਉਹ ਕਹਿੰਦਾ ਮਾਰ ਦਿੰਦੇ ਨੇ ਸਿਰ ਚ ਕਹੀ ਕੱਟ ਦੂ ਵੀ, ਤੂੰ ਇੱਥੇ ਕੀ ਕਰਨਾ ਗਾ ਕੋਠਾ ਪਾ ਕੇ?
ਉਸਤਾਦ ਜੀ ਕਿਰਨ ਹੂੰ ਆਥਣ ਦਾ ਜੁਗਾੜ ਹੋ ਗਿਆ ਬੋਤਲ ਦਾ, ਇਹਦੇ ਕੋਲੋਂ ਆਪਾਂ ਪੀਂਦੇ ਨਹੀਂ, ਆਪਾਂ ਕਹਿੰਦੇ ਆ ਵੀ ਆ ਗਏ ਜੀ, ਹੈਂ ਦੀ ਹੋ ਕੇ ਬਾਣੋ ਬਾਣੀ ਹੋ ਜਾਂਦੇ ਆਪਾਂ।
ਮੇਰੀ ਗੱਲ ਸੁਣ, ਪੰਜ ਸੌ ਰੁਪਈਏ ਜੇ ਸੈੱਟ ਉਹਦਾ ਤੇ ਭੱਜ ਲਾ। ਹਾਂ ਇੱਥੋਂ ਹੀ ਭੱਜ ਲਾ, ਬੁੜਾ ਭੈੜਾ ਦਾ ਜੁੱਤੀ ਜਿਹੀ ਲਾਈ ਬੈਠਾ। ਇੱਧਰੋਂ ਜਾ,
ਇੱਧਰ ਕਿਵੇਂ ਜੀ ਆ ਜੀ? ਆਹ ਇੱਧਰਲੇ ਪਾਸੇ।
ਇੱਥੋਂ ਜਾ ਵੀ ਠੀਕ ਆ ਹਨਾ, ਹੁਣ ਤਾਂ ਇੱਧਰੋਂ ਜੇ ਢਾਉਣਾ।
Run.